7 News India ਤੇ ਤੁਹਾਡਾ ਸਵਾਗਤ ਹੈ। ਤੇ ਜੇਕਰ ਗੱਲ ਕੀਤੀ ਜਾਵੇ ਤੇ ਇਸ ਵਕਤ ਗਰਮੀ ਦਾ ਪ੍ਰਕੋਪ ਲਗਾਤਾਰ ਵੱਧ ਰਿਹਾ ਹੈ, ਬਹੁਤ ਸਾਰੇ ਲੋਕ ਬਿਮਾਰ ਹੋ ਰਹੇ ਨੇ ਔਰ ਹਸਪੀਟਲ ਵੱਲ ਰੁਖ ਕਰ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤੇ ਬੱਚਿਆਂ ਨੂੰ ਖਾਸ ਕਰਕੇ ਲੂ ਦੇ ਪ੍ਰਕੋਪ ਤੋਂ ਬਚਾਉਣ ਵਾਸਤੇ ਕਿਸ ਤਰ੍ਹਾਂ ਦੀ ਇਹਤਿਆਤ ਵਰਤਣੀ ਚਾਹੀਦੀ ਆ, ਉਸ ਨੂੰ ਲੈ ਕੇ ਸਾਡੇ ਨਾਲ ਡਾਕਟਰ ਹਰਵਿੰਦਰ ਸਿੰਘ, ਜੋ ਕਿ ਸੀਨੀਅਰ ਮੈਡੀਕਲ ਅਫਸਰ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਦਾ 7 News India ਤੇ ਤੁਹਾਡਾ ਸਵਾਗਤ ਹੈ। ਸਭ ਤੋਂ ਵੱਡੀ ਗੱਲ ਹੈ ਕਿ ਇਸ ਵਕਤ ਜਿਹੜਾ ਗਰਮੀ ਦਾ ਪ੍ਰਕੋਪ ਦਿਨ ਪ੍ਰਤੀ ਦਿਨ ਵੱਧ ਰਿਹਾ ਹੈ, 44 45 ਡਿਗਰੀ ਤੱਕ ਪਹੁੰਚ ਜਾਂਦਾ ਹੈ ਦੁਪਹਿਰ ਦਾ ਸਮਾਂ ਆਉਂਦੇ ਆਉਂਦੇ, ਤੇ ਅਜਿਹੇ ਹਾਲਾਤਾਂ ਦੇ ਵਿੱਚ ਖਾਸ ਕਰਕੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਇਹਤਿਆਤ ਵਰਤਣੀ ਚਾਹੀਦੀ ਹੈ ਜਿਸ ਨਾਲ ਉਹ ਗਰਮੀ ਦੇ ਪ੍ਰਕੋਪ ਤੇ ਲੂ ਤੋਂ ਬਚ ਕੇ ਆਪਣੀ ਜਾਨ ਬਚਾ ਸਕਣ?
ਦੇਖੋ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿੰਨਾ ਵੀ ਆਪਣੇ ਜਿਹੜੇ ਜ਼ਰੂਰੀ ਕੰਮ ਹੈ, ਉਹ ਸਵੇਰੇ 11 ਕੁ ਵਜੇ ਤੱਕ ਨਿਪਟਾ ਲਏ ਜਾਣ। ਬਹੁਤ ਹੀ ਜ਼ਿਆਦਾ ਐਮਰਜੈਂਸੀ ਹੋਵੇ ਤਾਂ ਸਾਨੂੰ ਧੁੱਪ ਵਿੱਚ ਨਿਕਲਣਾ ਚਾਹੀਦਾ ਹੈ, ਕਿਉਂਕਿ ਇਹ ਟਾਈਮ ਲੂ ਦਾ ਜਿਹੜਾ ਜਿਹੜਾ ਟੈਂਪਰੇਚਰ ਆ ਸਾਡਾ ਬਹੁਤ ਵੱਧ ਚੁੱਕਾ। ਇਸ ਕਰਕੇ ਜਿਹੜੇ ਸਟਰੋਕ ਦੇ ਕੇਸ ਆਉਣ ਦੇ ਚਾਂਸਸ ਬਹੁਤ ਵੱਧ ਰਹੇ ਆ ਔਰ ਸਾਡੇ ਕੋਲ ਕਾਫੀ ਪੇਸ਼ੈਂਟ ਆ ਰਹੇ ਆ ਉਲਟੀਆਂ ਨਾਲ, ਸਿਰ ਦਰਦ ਨਾਲ, ਮਾਸਪੇਸ਼ੀਆਂ 'ਚ ਕਮਜ਼ੋਰੀ। ਫਿਰ ਇੱਕ ਖਾਸ ਗੱਲ ਇਹ ਹੁੰਦੀ ਹੈ, ਕਈ ਵਾਰ ਇੰਨੀ ਗਰਮੀ 'ਚ ਜਾਣ ਦੇ ਬਾਵਜੂਦ ਸਾਨੂੰ ਪਸੀਨਾ ਨਹੀਂ ਆਉਂਦਾ। ਇਟ ਮੀਨ ਕਿ ਸਾਨੂੰ ਉਹ ਸਟਰੋਕ ਹੋ ਚੁੱਕੀ ਹੈ, ਪ੍ਰੋਬਲਮ ਹੋ ਚੁੱਕੀ ਹੈ, ਸਾਡੀ ਡੀਹਾਈਡਰੇਸ਼ਨ ਹੋ ਚੁੱਕੀ ਹੈ। ਇਸ ਕਰਕੇ ਸਾਨੂੰ ਪਸੀਨਾ ਨਹੀਂ, ਸੋਚਦੇ ਪਸੀਨਾ ਗਰਮੀ ਹੈ, ਪਸੀਨਾ ਤਾਂ ਆ ਹੀ ਨਹੀਂ ਰਿਹਾ। ਇਸ ਕਰਕੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਠੰਡੀਆਂ ਜਗ੍ਹਾ 'ਤੇ ਰਿਹਾ ਜਾਵੇ, ਤਰਲ ਪਦਾਰਥ ਲਏ ਜਾਣ। ਮਤਲਬ ਸਾਨੂੰ ਬਿਨਾਂ ਕਿਸੇ ਕਾਰਨ ਤੋਂ ਜਿਹੜਾ ਹੈਗਾ 11 ਤੋਂ ਲੈ ਕੇ 2-2:30 ਵਜੇ ਤੱਕ ਘਰਾਂ ਤੋਂ ਬਾਹਰ ਨਹੀਂ ਨਿਕਲਣਾ ਚਾਹੀਦਾ। ਬਹੁਤ ਹੀ ਜ਼ਰੂਰੀ ਹੋਵੇ ਤਾਂ ਬਾਹਰ ਜਾਇਆ ਜਾਵੇ।
ਜੇਕਰ ਇਨਸਾਨ ਜਦੋਂ ਬਾਹਰ ਨਿਕਲਦਾ ਹੈ, ਖਾਸ ਕਰਕੇ ਧੁੱਪ ਦੇ ਵਿੱਚ, ਕਈ ਵਾਰ ਬਹੁਤ ਜ਼ਰੂਰੀ ਕੰਮ ਵੀ ਹੁੰਦੇ ਨੇ, ਵਰਕ ਸਟ੍ਰੈਸ ਜ਼ਿਆਦਾ ਹੁੰਦਾ, ਤੇ ਅਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਜਦੋਂ ਬਾਹਰ ਨਿਕਲਣਾ ਚਾਹੀਦਾ ਤੇ ਕਿਸ ਤਰ੍ਹਾਂ ਦੀ ਇਹਤਿਆਤ ਵਰਤਣੀ ਚਾਹੀਦੀ ਤਾਂ ਜੋ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ?
ਸਾਨੂੰ ਹਲਕੇ ਰੰਗ ਦੇ ਕੱਪੜੇ ਪਾਉਣੇ ਚਾਹੀਦੇ ਆ, ਛਤਰੀ ਲੈ ਲੈਣੀ ਚਾਹੀਦੀ ਹੈ, ਕਿਉਂਕਿ ਧੁੱਪ ਤੋਂ ਥੋੜ੍ਹਾ ਡਾਇਰੈਕਟ ਜਿਹੜਾ ਇਫੈਕਟ ਨਾ ਹੋਵੇ। ਫਿਰ ਸਾਨੂੰ ਆਪਣੇ ਕੋਲ ਪਾਣੀ ਰੱਖਣਾ ਚਾਹੀਦਾ, ਕਿਉਂਕਿ ਅਸੀਂ ਜਦੋਂ ਬਾਹਰ ਜਾ ਕੇ ਪਾਣੀ ਪੀਂਦੇ ਹਾਂ ਤਾਂ ਪਾਣੀ ਦੇ ਨਾਲ ਹੀ ਬਹੁਤ ਜ਼ਿਆਦਾ ਇਹਨਾਂ ਦੇ ਗਰਮੀਆਂ 'ਚ ਬਿਮਾਰੀਆਂ ਹੁੰਦੀਆਂ। ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਅਸੀਂ ਘਰੋਂ ਜਦੋਂ ਤੁਰਦੇ ਹਾਂ, ਆਪਣੇ ਨਾਲ ਪਾਣੀ ਦੀ ਬੋਟਲ ਅਤੇ ਛਾਤਾ ਨਾਲ ਲੈ ਕੇ ਨਿਕਲੀਏ।
ਖਾਸ ਕਰਕੇ ਛੋਟੇ ਬੱਚੇ, ਜੇਕਰ 0 ਤੋਂ ਲੈ ਕੇ 10 ਸਾਲ ਦੇ ਬੱਚੇ ਬਹੁਤ ਜ਼ਿਆਦਾ ਛੋਟੇ ਹੁੰਦੇ ਆ, ਅਜਿਹੇ ਹਾਲਾਤਾਂ ਦੇ ਵਿੱਚ ਇਹਨਾਂ ਦੀ ਸੁਰੱਖਿਆ ਨੂੰ ਲੈ ਕੇ ਖਾਸ ਕਰਕੇ ਮਾਵਾਂ ਦੇ ਵਿੱਚ ਬੜੀ ਚਿੰਤਾ ਬਣੀ ਰਹਿੰਦੀ ਹੈ, ਤੇ ਅਜਿਹੇ ਹਾਲਾਤਾਂ ਨੂੰ ਕਿਸ ਤਰ੍ਹਾਂ ਕਵਰ ਕੀਤਾ ਜਾਵੇ ਖਾਸ ਕਰਕੇ ਇਹਨਾਂ ਛੋਟਿਆਂ ਬੱਚਿਆਂ ਨੂੰ ਬਚਾਉਣ ਵਾਸਤੇ?
ਦੇਖੋ, ਇਹਨਾਂ ਨੂੰ ਇੱਕੋ ਹੀ ਸਭ ਤੋਂ ਵਧੀਆ ਹੈ ਕਿ 11 ਤੋਂ 1, 2, 2:30 ਵਜੇ ਤੱਕ ਜੋ ਤੇਜ਼ ਧੁੱਪ ਹੁੰਦੀ ਹੈ, ਇਹਨਾਂ ਨੂੰ ਘਰ ਤੋਂ ਬਾਹਰ ਨਾ ਜਾਣ ਦਿੱਤਾ ਜਾਵੇ। ਛੋਟੀਆਂ ਮੋਟੀਆਂ ਇਨਡੋਰ ਗੇਮਸ ਬੱਚਿਆਂ ਨੂੰ ਕਿਸੇ ਵੀ ਤਰੀਕੇ ਨਾਲ, ਪੜ੍ਹਾਈ ਨਾਲ, ਕਿਸੇ ਵੀ ਤਰੀਕੇ ਨਾਲ ਬੱਚਿਆਂ ਨਾਲ ਆਪ ਇਨਵੋਲਵ ਹੋ ਕੇ ਉਹਨਾਂ ਨੂੰ ਘਰ ਵਿੱਚ ਹੀ ਰੱਖਿਆ ਜਾਵੇ। ਜਦੋਂ ਅਸੀਂ ਧੁੱਪ ਵਿੱਚ ਖੇਲਣ ਲਈ ਅਲਾਓ ਕਰ ਦਿੰਦੇ ਹਾਂ ਤਾਂ ਇਸ ਬੱਚੇ ਬਹੁਤ ਜ਼ਿਆਦਾ ਬਿਮਾਰ ਹੋ ਕੇ ਆ ਵੀ ਰਹੇ ਆ ਸਾਡੇ ਕੋਲ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਥੋੜ੍ਹੇ ਦਿਨ ਹੈਗੇ ਆ, ਮਹੀਨੇ ਕੁ ਦਾ ਟਾਈਮ ਆ, ਇਹਦੇ ਵਿੱਚ ਲੂ ਬਹੁਤ ਜ਼ਿਆਦਾ ਪੈ ਰਹੀ ਹੈ। ਗੌਰਮੈਂਟ ਦੀਆਂ ਵੀ ਇਹ ਗਾਈਡਲਾਈਨਾਂ ਵੀ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਵੇ। ਅਸੀਂ ਇਹ ਅਪੀਲ ਕਰਦੇ ਹਾਂ ਵੀ ਬਿਨਾਂ ਕਿਸੇ ਕਾਰਨ ਜੇ ਕੋਈ ਕੰਮ ਹੀ ਨਹੀਂ ਹੈ ਤੇ ਬੱਚਿਆਂ ਨੂੰ ਤਾਂ ਘੱਟੋ ਘੱਟ ਸਾਨੂੰ ਬਾਹਰ ਨਹੀਂ ਕੱਢਣਾ ਚਾਹੀਦਾ, ਅਤੇ ਕਿਉਂਕਿ ਵੱਡਿਆਂ ਨੂੰ ਕੰਮ ਜਾਣਾ ਪੈਂਦਾ ਅਤੇ ਉਹ ਛਤਰੀ ਵਗੈਰਾ ਜਾਂ ਪਾਣੀ ਆਪਣੇ ਕੋਲ ਲੈ ਕੇ ਚੱਲਣ।
ਡਾਕਟਰ ਸਾਹਿਬ, ਖਾਸ ਕਰਕੇ ਕੁਝ ਗਰਭਵਤੀ ਮਹਿਲਾਵਾਂ ਹੁੰਦੀਆਂ, ਬਹੁਤ ਸਾਰੇ ਕੇਸ ਵੀ ਹੁੰਦੇ ਆ ਗਰਭਵਤੀ ਮਹਿਲਾਵਾਂ ਨੂੰ ਲੈ ਕੇ, ਕਿਉਂਕਿ ਲੂ ਦਾ ਮੌਸਮ ਆ, ਉੱਪਰੋਂ ਗਰਭਵਤੀ ਹੋਣਾ ਔਰ ਉਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਦੀ ਬੱਚੇ ਦੀ ਸੁਰੱਖਿਆ ਅਤੇ ਆਪਣੀ ਸੁਰੱਖਿਆ ਇੱਕ ਮਾਂ ਵਾਸਤੇ ਬਹੁਤ ਜ਼ਰੂਰੀ ਹੁੰਦੀ ਹੈ, ਤੇ ਇਹਨਾਂ ਹਾਲਾਤਾਂ ਨੂੰ ਕਿਸ ਤਰ੍ਹਾਂ ਕਵਰ ਕੀਤਾ ਜਾ ਸਕਦਾ, ਖਾਸ ਕਰਕੇ ਇੱਕ ਗਰਭਵਤੀ ਔਰਤ ਵਾਸਤੇ?
ਅਸੀਂ ਹੋਸਪਿਟਲਾਂ ਵਿੱਚ ਤਾਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਗਰਭਵਤੀ ਔਰਤਾਂ ਨੂੰ ਸਵੇਰੇ ਜਲਦੀ ਜਿਹੜਾ ਉਹਨਾਂ ਦੇ ਟੈਸਟ ਵਗੈਰਾ ਜਿਹੜੇ ਕਰਵਾ ਲਏ ਜਾਣ ਅਤੇ ਉਹਨਾਂ ਨੂੰ ਜਿਹੜਾ ਸਰਵਿਸਿਸ ਆ ਜਲਦੀ ਦਿੱਤੀਆਂ ਜਾਣ, ਪਰ ਪੇਸ਼ੈਂਟ ਜ਼ਿਆਦਾ ਹੋਣ ਕਰਕੇ, ਵਰਕਲੋਡ ਜ਼ਿਆਦਾ ਹੋਣ ਕਰਕੇ ਪੇਸ਼ੈਂਟ ਸਾਡੇ ਕੋਲ ਲੇਟ ਵੀ ਆ ਰਹੇ ਆ। ਅਸੀਂ ਹੋਸਪਿਟਲ 'ਚ ORS corner ਬਣਾਏ ਆ, ਜਿੱਥੇ ਜੱਗ 'ਚ ORS ਅਤੇ ਜੱਗ ਦਾ ਪਾਣੀ ਅਤੇ ਨਾਲ ਸਾਰਾ ਕੁਝ ਰੱਖਿਆ। ਜੇ ਕਿਸੇ ਨੂੰ ਲੱਗਦਾ ਮੈਨੂੰ ਡੀਹਾਈਡਰੇਸ਼ਨ ਹੋ ਰਹੀ, ਪੀ ਵੀ ਸਕਦਾ। ਅਸੀਂ ਇਹਨਾਂ ਲਈ ਸਪੈਸ਼ਲ ਵੀ ਕੇਅਰ ਲਈ ਬੈੱਡ ਜਿਹੜੇ ਹੋਸਪਿਟਲਾਂ 'ਚ ਤਿਆਰ ਕੀਤੇ ਆ। ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਨਾਂ ਨੂੰ ਜਿਹੜਾ ਗਰਭਵਤੀ ਔਰਤਾਂ ਨੂੰ ਧੁੱਪ ਵਿੱਚ ਬਾਹਰ ਨਾ ਨਿਕਲਣਾ ਪਵੇ, ਪਰ ਮੈਂ ਅਪੀਲ ਕਰਦਾ ਵੀ ਇਹਨਾਂ ਦਿਨਾਂ ਵਿੱਚ ਜਿਹੜੇ 15-20 ਦਿਨ ਮਹੀਨਾ ਹੈਗਾ, ਉਹ 11 ਵਜੇ ਤੋਂ ਪਹਿਲਾਂ ਪਹਿਲਾਂ ਘਰੋਂ ਬਾਹਰ ਨਿਕਲਣ ਅਤੇ ਜਾਂ ਫਿਰ 2-3 ਵਜੇ ਤੋਂ ਬਾਅਦ, ਤਾਂ ਜੋ ਇਸ ਲੂ ਤੋਂ ਬਚਿਆ ਜਾ ਸਕੇ।
ਡਾਕਟਰ ਸਾਹਿਬ, ਖਾਸ ਕਰਕੇ ਬਹੁਤ ਸਾਰੀਆਂ ਔਰਤਾਂ ਹੁੰਦੀਆਂ, ਉਹਨਾਂ ਨੂੰ ਖਾਣ ਪੀਣ ਦੇ ਲਈ ਬਹੁਤ ਸਾਰੇ ਖਾਸ ਕਰਕੇ ਗਰਮ ਪਦਾਰਥ ਦਿੱਤੇ ਜਾਂਦੇ, ਲੇਕਿਨ ਇਸ ਵਕਤ ਤਾਂ ਗਰਮੀ ਦਾ ਮੌਸਮ ਹੈ। ਅਜਿਹੇ ਹਾਲਾਤਾਂ ਦੇ ਵਿੱਚ ਇੱਕ ਔਰਤ ਨੂੰ ਖਾਣ ਪੀਣ ਵਾਸਤੇ ਖਾਸ ਕਰਕੇ ਕਿਸ ਤਰ੍ਹਾਂ ਦੀ ਇਹਤਿਆਤ ਵਰਤਣੀ ਚਾਹੀਦੀ, ਕਿਸ ਤਰ੍ਹਾਂ ਦਾ ਖਾਣਾ ਖਾਣਾ ਚਾਹੀਦਾ ਤਾਂ ਜੋ ਉਹ ਆਪਣੀ ਸੁਰੱਖਿਆ ਦੇ ਨਾਲ ਬੱਚੇ ਦੀ ਸੁਰੱਖਿਆ ਕਰ ਸਕੇ?
ਦੇਖੋ, ਇਸ ਤਰ੍ਹਾਂ ਹੈਗਾ, ਇਹਨਾਂ ਦਿਨਾਂ ਵਿੱਚ ਜਿਹੜੀਆਂ ਗਰਮ ਪੰਜੀਰੀ ਵਗੈਰਾ, ਕੋਈ ਗਰਮ ਦੇਸੀ ਘਿਓ ਬਿਲਕੁਲ ਨਹੀਂ ਯੂਜ਼ ਕਰਨਾ ਚਾਹੀਦਾ। ਮੈਂ ਤਾਂ ਵਾਰ-ਵਾਰ ਅਪੀਲ ਕਰਦਾ ਵੀ ਹਰੀਆਂ ਸਬਜ਼ੀਆਂ, ਜਿਹੜੀ ਮੌਸਮੀ ਸਬਜ਼ੀਆਂ, ਕੋਈ ਮਹਿੰਗੀਆਂ ਸਬਜ਼ੀਆਂ ਲੈਣ ਦੀ ਲੋੜ ਨਹੀਂ, ਹਰੀਆਂ ਸਬਜ਼ੀਆਂ ਜ਼ਿਆਦਾ ਤੋਂ ਜ਼ਿਆਦਾ ਯੂਜ਼ ਕਰੋ, ਸੈਲਡ ਯੂਜ਼ ਕਰੋ, ਤਰਲ ਪਦਾਰਥ ਜਿੰਨੇ ਵੀ ਪਾਣੀ ਹੈ, ਹੋਰ ਕੋਈ ਜੂਸ ਹੈ, ਕੁਛ ਵੀ ਤਰਲ ਪਦਾਰਥ ਜਿੰਨੇ ਜ਼ਿਆਦਾ ਯੂਜ਼ ਕੀਤੇ ਜਾਣ ਉਹ ਸਭ ਤੋਂ ਬੈਟਰ ਹੈ।
ਡਾਕਟਰ ਸਾਹਿਬ, ਬਜ਼ੁਰਗ ਖਾਸ ਕਰਕੇ ਬਹੁਤ ਸਾਰੇ ਬਜ਼ੁਰਗ ਹੁੰਦੇ ਨੇ, ਬਾਜ਼ਾਰ ਜਾਂਦੇ ਨੇ, ਬਹੁਤ ਸਾਰੇ ਕੰਮ ਹੁੰਦੇ, ਕਿਉਂਕਿ ਖਾਸ ਕਰਕੇ ਬਜ਼ੁਰਗਾਂ ਵਾਸਤੇ ਇਹ ਮੌਸਮ ਜਿਹੜਾ ਹੈ ਬਹੁਤ ਹੀ ਖਤਰਨਾਕ ਮੰਨਿਆ ਜਾਂਦਾ, ਤੇ ਅਜਿਹੇ ਹਾਲਾਤਾਂ ਦੇ ਵਿੱਚ ਇੱਕ ਬਜ਼ੁਰਗ ਆਦਮੀ ਨੂੰ ਕਿਸ ਤਰ੍ਹਾਂ ਦੀ ਇਹਤਿਆਤ ਵਰਤਣੀ ਚਾਹੀਦੀ ਹੈ ਤਾਂ ਜੋ ਆਪਣੀ ਉਹ ਸੁਰੱਖਿਆ ਕਰ ਸਕੇ?
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਕਿ ਸਾਨੂੰ ਕੰਮ ਤਾਂ ਕਰਨੇ ਪੈਣੇ ਆ, ਜਾਣਾ ਵੀ ਪੈਂਦਾ ਹੈ, ਪਰ ਕੋਸ਼ਿਸ਼ ਕਰਨੀ ਚਾਹੀਦੀ ਵੀ ਬਜ਼ੁਰਗਾਂ ਨੂੰ ਛਾਤਾ ਵਗੈਰਾ ਦਿੱਤਾ ਜਾਵੇ, ਛਾਤਾ ਲੈ ਕੇ ਹੀ ਬਾਹਰ ਜਾਣ ਅਤੇ ਨਾਲ ਪਾਣੀ ਰੱਖਣ, ਅਤੇ ਕੋਸ਼ਿਸ਼ ਇਹੀ ਕਰਨ ਕਿ 11 ਤੋਂ 1 ਜਾਂ 2 ਵਜੇ ਤੱਕ ਇਹ ਕੰਮ ਜਿਹੜੇ ਨਾ ਆਪਣੇ ਥੋੜ੍ਹੇ ਪੋਸਟਪੋਨ ਕਰ ਲਏ ਜਾਣ ਜਾਂ ਸਵੇਰੇ ਜਲਦੀ ਜਾਂ ਸ਼ਾਮੀ ਕਰ ਲਏ ਜਾਣ।
ਬਿਲਕੁਲ, ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਤੇ ਇੱਕ ਬਜ਼ੁਰਗ ਔਰਤ ਦੇ ਨਾਲ ਨਾਲ ਇੱਕ ਗਰਭਵਤੀ ਔਰਤ ਨੂੰ ਆਪਣੀ ਸੁਰੱਖਿਆ ਵਾਸਤੇ ਸਭ ਤੋਂ ਪਹਿਲਾਂ ਖਾਣ ਪੀਣ ਦੇ ਜਿੱਥੇ ਪਰਹੇਜ਼ ਰੱਖਣਾ ਚਾਹੀਦਾ ਹੈ, ਉੱਥੇ ਹੀ ਜਿਹੜਾ ਹੈ ਉਹਨਾਂ ਨੂੰ ਆਪਣੀ ਸੁਰੱਖਿਆ ਵਾਸਤੇ ਰੰਗਦਾਰ ਚਟਕਦਾਰ ਕੱਪੜੇ ਨਹੀਂ ਪਹਿਨਣੇ ਚਾਹੀਦੇ ਤਾਂ ਜੋ ਉਹਨਾਂ ਨੂੰ ਗਰਮੀ ਲੱਗ ਸਕੇ। ਇਸ ਕਰਕੇ ਹਲਕੇ ਰੰਗ ਦੇ ਕੱਪੜੇ ਪਹਿਨਣੇ ਚਾਹੀਦੇ। ਖਾਸ ਕਰਕੇ ਪਾਣੀ ਦਾ ਪ੍ਰਬੰਧ ਜਿਹੜਾ ਹੈ ਅੱਛਾ ਹੋਣਾ ਚਾਹੀਦਾ ਤਾਂ ਜੋ ਉਹਨਾਂ ਦੀ ਸਿਹਤ ਦੇ ਉੱਤੇ ਕੋਈ ਭਾਰੀ ਨੁਕਸਾਨ ਨਾ ਹੋ ਸਕੇ। ਖਾਸ ਕਰਕੇ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਗਾਈਡਲਾਈਨਾਂ ਜਾਰੀ ਕੀਤੀਆਂ ਗਈਆਂ, ਹਸਪੀਟਲਾਂ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਨੇ, ਖਾਸ ਕਰਕੇ ਸਰਕਾਰੀ ਹਸਪੀਟਲਾਂ ਦੇ ਵਿੱਚ, ਤਾਂ ਜੋ ਲੋਕ ਉਸ ਦਾ ਲਾਭ ਉਠਾ ਸਕਣ। ਲੇਕਿਨ ਸਭ ਤੋਂ ਵੱਡੀ ਜ਼ਰੂਰਤ ਹੈ ਇਸ ਵਕਤ ਕਿ ਆਪਣੀ ਸੁਰੱਖਿਆ ਅਤੇ ਲੂ ਤੋਂ ਬਚਣ ਵਾਸਤੇ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ, ਤੇ ਇਸ ਕਰਕੇ 11 ਤੋਂ 2 ਵਜੇ ਦੇ ਵਿੱਚ ਜਿਹੜਾ ਸਮਾਂ ਹੈ, ਬਹੁਤ ਹੀ ਘੱਟ ਸਮੇਂ ਦੇ ਵਿੱਚ ਤੁਸੀਂ ਲੋਕ ਜਿਹੜਾ ਨੇ ਆਪਣੇ ਘਰ ਤੋਂ ਬਾਹਰ ਨਿਕਲੋ ਤਾਂ ਜੋ ਤੁਸੀਂ ਆਪਣੇ ਸਰੀਰ ਅਤੇ ਆਪਣੇ ਬੱਚਿਆਂ ਦੀ ਸੁਰੱਖਿਆ ਦੇ ਨਾਲ ਆਪਣੇ ਆਪ ਨੂੰ ਇਸ ਮਹਾਪ੍ਰਕੋਪ ਗਰਮੀ ਤੋਂ ਬਚਾ ਸਕੋ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, the 7 news India, Hoshiarpur.